ਲੁਧਿਆਣਾ ਨੂੰ ਅੱਜ ਨਵਾਂ ਮੇਅਰ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਮਿਲ ਜਾ ਰਿਹਾ ਹੈ ਤਾਂ 11 ਵਜੇ ਇਹਨਾਂ ਅਹੁਦੇਦਾਰਾਂ ਦੀ ਚੋਣ ਹੋਵੇਗੀ ਪਰ ਉਸ ਤੋਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਸਿਹਤ ਕ੍ਰਾਂਤੀ ਲਈ ਜੋ ਕਿਹਾ ਸੀ ਕਰਕੇ ਦਿਖਾਇਆ ਪੰਜਾਬ ਦੇ ਵਿੱਚ ਹੁਣ 881 ਆਮ ਆਦਮੀ ਕਲੀਨਿਕ ਹਾਈ ਕੁਆਲਿਟੀ ਪ੍ਰਾਇਮਰੀ ਹੈਲਥ케ਅਰ ਦੀ ਸਰਵਿਸਾਂ ਦੇ ਰਹੇ ਨੇ ਇਨਾ ਆਮ ਆਦਮੀ ਕਲੀਨਿਕਾ ਤੋਂ ਹੁਣ ਤੱਕ 2.5 ਕਰੋੜ ਤੋਂ ਵੱਧ ਪੇਸ਼ੈਂਟ ਆਪਣਾ ਇਲਾਜ ਕਰਾ ਚੁੱਕੇ ਨੇ ਇੱਥੇ ਮਾਤਾ ਕੁਜੀ ਸ਼ਮਲਾਪੂਰੀ ਵਿੱਚ ਰੋਜ਼ ਅਪ ਟੂ 80 ਤੋਂ 100 ਪੇਸ਼ੈਂਟਸ ਆਂਦੇ ਨੇ ਜਿਨ੍ਹਾਂ ਨੂੰ ਫ੍ਰੀ ਆਫ ਕੋਸ ਸਾਰੀ ਦਵਾਈਆਂ ਮਿਲਦੀਆਂ ਨੇ ਤੇ ਜਿਹੜੀ ਵੀ ਦਵਾਈਆਂ ਡਾਕਟਰ ਲਿਖਦੇ ਹੈ ਇੱਥੇ ਗਵਰਨਮੈਂਟ ਵੱਲੋਂ ਸਾਨੂੰ ਸਾਰੀਆਂ ਮੈਡੀਸਿਨ ਹਰ ਟਾਈਮ ਅਵੇਲੇਬਲ ਰਹਿੰਦੀਆਂ ਹਨ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਆਮ ਲੋਕਾਂ ਨੂੰ ਬਹੁਤ ਫਾਇਦਾ ਹੋਇਆ। ਉਹਨਾਂ ਦੀ ਜੇਬ 'ਚ ਜਾਣ ਵਾਲਾ ਮਹਿੰਗਾ ਪੈਸਾ ਤਕਰੀਬਨ 1200 ਕਰੋੜ ਰੁਪਏ ਦੀ ਬਚਤ ਆਮ ਆਦਮੀ ਦੀ ਹੋਈ ਹੈ। ਗਰੀਬਾਂ ਵਾਸਤੇ ਬਹੁਤ ਵਧੀਆ ਇਹਨਾਂ ਨੇ ਸਾਧਨ ਦਿੱਤੇ ਦਵਾਈਆਂ ਵਾਸਤੇ। ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ ਜਿਨ੍ਹਾਂ ਨੇ ਪੂਰੇ ਪੰਜਾਬ ਵਿੱਚ ਥਾਂ-ਥਾਂ ਤੇ ਜਗ੍ਹਾ-ਜਗ੍ਹਾ ਤੇ ਕਲੀਨਿਕ ਖੋਲੇ ਹੋਏ ਨੇ। ਏਸੀ ਲੱਗਿਆ, ਡਾਕਟਰ ਬੈਠਿਆ, ਕੰਪਿਊਟਰ ਉਹਨਾਂ ਦੇ ਕੋਲੇ ਆ। 40 ਕਿਸਮ ਦੀਆਂ ਬਿਮਾਰੀਆਂ ਦੇ ਟੈਸਟ 80 ਕਿਸਮ ਦੀਆਂ ਦਵਾਈਆਂ 90 ਕਿਸਮ ਦੀਆਂ ਫਰੀਜ ਮਿਲਦੀਆਂ ਨੇ ਸੂਤਰਾ ਦੇ ਹਵਾਲੇ ਤੋਂ ਵੱਡੀ ਖਬਰ ਹੈਗੀ ਆ ਜਗਬਾਨੀ ਕੋਲ ਐਕਸਕਲੂਸਿਵ ਜਿਹੜੀ ਇਹ ਜਾਣਕਾਰੀ ਹੈਗੀ ਆ ਤਾਂ ਨਾਮ ਫਾਈਨਲ ਹੋ ਚੁੱਕੇ ਨੇ ਉਹ ਲਿਸਟ ਵੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਸਾਹਮਣੇ ਆਈ ਆ ਤੇ ਕਿਹੜੇ-ਕਿਹੜੇ ਨਾਮ ਨੇ ਕੌਣ ਜਿਹੜਾ ਲੁਧਿਆਣਾ ਦਾ ਨਵਾਂ ਮੇਅਰ ਹੋਵੇਗਾ ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰ ਰਿਹਾ ਤਾਂ ਮਹਿਲਾ ਨੂੰ ਇਸ ਵਾਰ ਜਿਹੜੀ ਉਹ ਕਮਾਨ ਮਿਲ ਸਕਦੀ ਆ ਜੀ ਹਾਂ ਕਿਹੜੇ ਉਹ ਮਹਿਲਾ ਨੇ ਜਿਨ੍ਹਾਂ ਨੂੰ ਮੇਅਰ ਦੀ ਕਮਾਂਡ ਮਿਲ ਸਕਦੀ ਆ ਲੁਧਿਆਣਾ ਦਾ ਨਵਾਂ ਮੇਅਰ ਕੌਣ ਹੋਵੇਗਾ ਤਾਂ ਐਕਸਕਲੂਸਿਵ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਤਾਂ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਇਹ ਸਾਂਝੀ ਕਰ ਰਹੇ ਆ ਤਾਂ ਦੱਸਦੀ ਏ ਕਿ ਇੰਦਰਜੀਤ ਕੌਰ ਜਿਹੜੇ ਲੁਧਿਆਣਾ ਦੇ ਨਵੇਂ ਮੇਅਰ ਹੋ ਸਕਦੇ ਨੇ ਤਾਂ ਪੱਕੀ ਜਾਣਕਾਰੀ ਹੈਗੀ ਆ ਤਾਂ ਇੰਦਰਜੀਤ ਕੌਰ ਜਿਹੜੇ ਲੁਧਿਆਣਾ ਦੇ ਨਵੇਂ ਮੇਅਰ ਹੋਣਗੇ ਇਸ ਤੋਂ ਇਲਾਵਾ ਜੇਕਰ ਸੀਨੀਅਰ ਡਿਪਟੀ ਮੇਅਰ ਦੀ ਗੱਲ ਕੀਤੀ ਜਾਵੇ ਤਰਕੇਸ਼ ਪ੍ਰਾਸ਼ਰ ਜਿਹੜੇ ਸੀਨੀਅਰ ਡਿਪਟੀ ਮੇਅਰ ਹੋਣਗੇ ਇਸ ਤੋਂ ਇਲਾਵਾ ਜੇਕਰ ਡਿਪਟੀ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਪ੍ਰਿੰਸ ਜੋਹਰ ਜਿਹੜੇ ਉਹ ਡਿਪਟੀ ਮੇਅਰ ਬਣਾਏ ਜਾਣਗੇ ਇਸ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਤਾਂ ਜਲੰਧਰ ਦੇ ਵਿੱਚ ਵੀ ਚੋਣ ਕੀਤੀ ਗਈ ਸੀਗੀ ਉਸ ਤੋਂ ਪਹਿਲਾਂ ਪਟਿਆਲਾ ਖਾਸ ਤੌਰ ਤੇ ਲੁਧਿਆਣਾ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਰੇੜਕਾ ਬਣਿਆ ਹੋਇਆ ਸੀਗਾ ਕਿਉਂਕਿ ਕਾਉਂਸਲਰ ਦੀ ਜਿਹੜੀ ਗਿਣਤੀ ਉਹ ਕਾਫੀ ਘੱਟ ਸੀਗੀ ਪਰ ਬਾਅਦ ਦੇ ਵਿੱਚ ਜਿਹੜੇ ਜੋੜ ਤੋੜ ਹੁੰਦੇ ਨੇ ਆਪਾਂ ਆਮ ਤੌਰ ਤੇ ਸਿਆਸਤ ਦੇ ਵਿੱਚ ਦੇਖਦੇ ਆ ਤਾਂ ਉਹ ਜੋੜੋ ਜਦੋਂ ਜੋੜ ਤੋੜ ਪੂਰੇ ਹੋ ਗਏ ਤੇ ਹੁਣ ਇਹ ਅੱਜ 11 ਵਜੇ ਐਲਾਨ ਹੋਵੇਗਾ ਕਿ ਕੌਣ ਮੇਅਰ ਹੋਵੇਗਾ ਕੌਣ ਸੀਨੀਅਰ ਡਿਪਟੀ ਮੇਅਰ ਹੋਵੇਗਾ ਤੇ ਇਸ ਤੋਂ ਇਲਾਵਾ ਕੌਣ ਡਿਪਟੀ ਮੇਅਰ ਹੋਵੇਗਾ ਪਰ ਉਸ ਤੋਂ ਪਹਿਲਾਂ ਜਗਬਾਣੀ ਦੇ ਕੋਲ ਇਹ ਐਕਸਕਲੂਸਿਵ ਜਾਣਕਾਰੀ ਹੈਗੀ ਆ ਜੋ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਆ ਤਾਂ ਲੁਧਿਆਣਾ ਦਾ ਨਵਾਂ ਮੇਅਰ ਇਸ ਵਾਰ ਇੱਕ ਮਹਿਲਾ ਨੂੰ ਬਣਾਇਆ ਜਾ ਰਿਹਾ ਤੇ ਐਕਸਕਲੂਸਿਵ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਹੋਰ ਜਾਣਕਾਰੀ ਲਈ ਸਾਡੇ ਨਾਲ ਸਾਡੇ ਲੁਧਿਆਣਾ ਤੋਂ ਪੱਤਰਕਾਰ ਨਰਿੰਦਰ ਮਹਿੰਦਰੂ ਜੁੜ ਚੁੱਕੇ ਨੇ ਜੀ ਨਰਿੰਦਰ 11 ਵਜੇ ਜਿਹੜਾ ਇਹ ਐਲਾਨ ਹੋਣਾ ਪਰ ਜਗਬਾਣੀ ਦੇ ਵੱਲੋਂ ਐਕਸਕਲੂਸਿਵ ਜਿਹੜੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਆ ਤਾਂ ਕਿਹੜੇ ਕਿਹੜੇ ਨਾਮ ਸਾਹਮਣੇ ਆ ਰਹੇ ਨੇ ਤੇ ਉਸ ਦੇ ਬਾਰੇ ਵਿਸਤਾਰ ਦੇ ਵਿੱਚ ਦੱਸੋ ਅ ਦੇਖੋ ਜੀ ਪਿਛਲੇ ਦਿਨ ਨਗਰ ਨਿਗਮ ਦੇ ਚੋਣਾਂ ਇਸ ਸਮੇਂ ਵਾਰਡ ਤੋਂ ਜਣ ਦੇ ਵਿੱਚ ਨੇ ਤਾਂ 48 ਜਿਹੜੇ ਨੇ ਕੋਰਸਲ ਚਾਹੀਦੇ ਨੇ ਨਗਰ ਨਿਕਮ ਦਾ ਮੇਰ ਬਣਾਉਣ ਦੇ ਲਈ ਤਾਂ ਆਮ ਆਦਮੀ ਪਾਰਟੀ ਕੋਲ 41 ਸੀਟਾਂ ਆਈਆਂ ਸੀਗੀਆਂ ਤਾਂ ਜੋਰ ਤੋੜ ਕਰਕੇ ਅੱਜ ਉਹਨਾਂ ਨੇ 48 ਸੀਟਾਂ ਜਿਹੜੀ ਆਪਣੀ ਪੂਰੀਆਂ ਕਰ ਦਿੱਤੀਆਂ ਨੇ ਇਹਨਾਂ ਦੇ ਵਿੱਚ ਜਿਹੜਾ ਮੇਰ ਦਾ ਨਾਮ ਸਭ ਤੋਂ ਉੱਪਰ ਜਿਹੜਾ ਚੱਲ ਰਿਹਾ ਹੋ ਉਹ ਇੰਦਰਜੀਤ ਕੋਰ ਆ ਤਾਂ ਉਹਨਾਂ ਨੂੰ ਮੇਰ ਜਿਹੜਾ ਬਣਾਇਆ ਜਾ ਸਕਦਾ ਇਸ ਦੇ ਨਾਲ ਨਾਲ ਟਿੱਕੀ ਸੀਨੀਅਰ ਡਿਪਟੀ ਮੇਰ ਦੀ ਵੀ ਜਿਹੜੀ ਚੋਣ ਅੱਜ ਹੋ ਜਵੇਗੀ ਉਹਨਾਂ ਦੇ ਵਿੱਚ ਅਸ਼ੋਕ ਪ੍ਰਾਸ਼ਦ ਸੋ ਸੌਰੀ ਰਕੇਸ਼ ਪ੍ਰਸਾਦ ਨੇ ਇਹ ਸ਼ੋਕਤਾਸ਼ਾ ਪੱਪੀ ਜਿਹੜੇ ਬ੍ਰਦਰ ਨੇ ਈ ਦੇ ਐਮਐਲ ਨੇ ਉਹਨਾਂ ਦੇ ਬ੍ਰਦਰ ਨੇ ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ ਜਾ ਸਕਦਾ ਵਾ ਇਸ ਤੋਂ ਇਲਾਵਾ ਡਿਪਟੀ ਮੇਅਰ ਦਾ ਨਾਮ ਵੀ ਜਿਹੜਾ ਵਾ ਸਾਹਮਣੇ ਆਇਆ ਵਾ ਉਹਦੇ ਚ ਜਿਹੜਾ ਨਾਮ ਹੈ ਪ੍ਰਿੰਸ ਜੋਰ ਆ ਇਸ ਤੋਂ ਇਲਾਵਾ ਹੋਰ ਨਾਮਾਂ ਦੇ ਵੀ ਜਿਹੜੀ ਚੱਤੜੀ ਮੇਅਰ ਨੂੰ ਲੈ ਕੇ ਹੋ ਰਹੀ ਸੀਗੀ ਪਰ ਇਹ ਫਾਈਨਲ ਜਿਹੜੀ ਹੈ ਨਾਮ ਜਿਹੜੇ ਸਾਹਮਣੇ ਆ ਚੁੱਕੇ ਨੇ ਮੇਅਰ ਦਾ ਨਾਮ ਇੰਦਰਜੀਤ ਕੋਰ ਜਿਹੜਾ ਵਾ ਉਹ ਦੱਸਿਆ ਜਾ ਰਿਹਾ ਕਿ ਇੰਦਰਜੀਤ ਕੋਰ ਨੂੰ ਮੇਅਰ ਬਣਾਇਆ ਜਾ ਸਕਦਾ ਇਹ ਦੱਸੀ ਗਈ ਲੁਧਿਆਣਾ ਦੇ ਵਿੱਚ ਪਹਿਲੀ ਮਹਿਲਾ ਮੇਅਰ ਜਿਹੜ ਤਾਂ ਮੇਲਾ ਮੇਰ ਜਿਹੜੀ ਆ ਅੱਜ ਜਿਹੜੀ ਚੁਣਤੀਤੀ ਜਾਵੇਗੀ ਜੀ ਤਾਂ ਨਰਿੰਦਰ ਜੇਕਰ ਇੰਦਰਜੀਤ ਕੋਰ ਹੋਰਾਂ ਦੀ ਗੱਲ ਕੀਤੀ ਜਾਵੇ ਇਹਨਾਂ ਦਾ ਕੋਈ ਰਾਜਨੀਤਿਕ ਪਿਸ਼ੋਕੜ ਵੀ ਰਹਿ ਗਿਆ ਜਿਵੇਂ ਜੇਕਰ ਅਰਕੇਸ਼ ਪ੍ਰਾਸ਼ਰ ਦੀ ਗੱਲ ਕੀਤੀ ਜਾਵੇ ਤੁਸੀਂ ਦੱਸਿਆ ਕਿ ਪੱਪੀ ਪ੍ਰਾਸ਼ਰ ਹੋਰਾਂ ਦੇ ਉਹ ਭਰਾਣੇ ਤਾਂ ਇੱਕ ਮਹਿਲਾ ਨੂੰ ਮੇਰ ਬਣਾਇਆ ਜਾਣਾ ਕੀ ਪੋਲਿਟੀਕਲ ਬੈਕਗ੍ਰਾਉਂਡ ਹੈ ਗਿਆ ਜਾਂ ਫਿਰ ਇੱਕ ਆਪਾਂ ਆਮ ਤੌਰ ਤੇ ਜਦੋਂ ਕੋਈ ਸਿਆਸੀ ਪਾਰਟੀਆਂ ਹੁੰਦੀਆਂ ਨੇ ਉਹ ਬਹੁਤ ਕੁਝ ਵੇਖਦੇ ਜੋੜ ਤੋੜ ਲਗਾਉਣ ਦੇ ਲਈ ਤਾਂ ਉਹ ਜਿਹੜਾ ਇੱਕ ਫਿੱਟ ਬਿਠਾਉਣ ਦੇ ਲਈ ਕੀਤਾ ਗਿਆ ਕੰਮ ਬਿਲਕੁਲ ਇੰਦਰਜੀਤ ਕੋਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਨੇ ਇਸ ਕਰਕੇ ਇਹਨਾਂ ਨੂੰ ਜਿਹੜਾ ਵਾ ਮਿਹਰ ਦੀ ਤਵੱਜੋ ਜਿਹੜੀ ਦਿੱਤੀ ਗਈ ਆ ਅ ਇਸ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਨੇ ਪਹਿਲੇ ਹੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ ਕਿ ਲੁਧਿਆਣਾ ਦੇ ਵਿੱਚ ਇੱਕ ਮਹਿਲਾ ਮੇਰ ਬਣਾਈ ਜਾਵੇਗੀ ਤਾਂ ਇਹ ਵਲੰਟੀਅਰ ਜਿਹੜੇ ਨੇ ਪੁਰਾਣੇ ਹੈਗੇ ਨੇ ਇੰਦਰਜੀਤ ਕੋਰ ਇਸ ਕਰਕੇ ਇਹਨਾਂ ਦਾ ਨਾਮ ਜਿਹੜਾ ਵਾ ਸਭ ਤੋਂ ਉੱਪਰ ਇਸ ਵਕਤ ਚਾਹਿਆ ਸੀਗਾ ਤਾਂ ਅੱਜ ਜਿਹੜੀ ਆ ਫਾਈਨਲ ਜਿਹੜੀ ਆ ਲਿਸਟ ਜੋ ਸੂਤਰਾਂ ਤੋਂ ਜਾਣਕਾਰੀ ਹੈ ਕਿ ਲਿਸਟ ਜਿਹੜੀ ਆ ਫਾਈਨਲ ਹੋ ਚੁੱਕੀ ਆ ਤਾਂ ਇੰਦਰਜੀਤ ਕੋਰ ਨੂੰ ਜਿਹੜਾ ਵਾ ਮੇਰ ਦਾ ਉਹ ਤਾਂ ਜਿਹੜ ਪ੍ਰਾਸ਼ਾਸਨਿਕ ਦਿੱਤੀ ਮੇਰ ਪ੍ਰੈਸ ਜੋਰ ਨੇ ਤੇ ਬਾਕੀ ਜਿਹੜੇ ਪਾਸ ਜਿਹੜੇ ਕਾਉਂਸਲਰ ਨੇ ਉਹਨਾਂ ਨੂੰ ਵੀ ਅੱਜ ਜਿਹੜੀ ਆ ਸੌ ਜਿਹੜੀ ਆ ਚੁਕਾਈ ਜਾਵੇਗੀ ਇਹ ਸਮਾਗਮ ਜਿਹੜਾ ਉਹ ਬਰਨਾਲਕ ਦੇਵ ਭਵਨ ਲੁਧਿਆਣਾ ਦੇ ਵਿੱਚ ਰੱਖਿਆ ਗਿਆ ਵਾ ਕਰੀਬ 11 ਵਜੇ ਇਹ ਸਮਾਗਮ ਸ਼ੁਰੂ ਹੋਵੇਗਾ ਤਾਂ ਉੱਥੇ ਜਿਹੜੇ ਨੇ ਸਿਰਫ ਕਾਉਂਸਲਰ ਹੀ ਬੁਲਾਏ ਗਏ ਨੇ ਹੋਰ ਕਿਸੇ ਨੂੰ ਵੀ ਉੱਥੇ ਅੰਦਰ ਜਿਹੜੀ ਆ ਪਰਮਿਸ਼ਨ ਨਹੀਂ ਦਿੱਤੀ ਗਈ ਸਿਰਫ ਕਾਉਂਸਲਰ ਨੂੰ ਅੰਦਰ ਜਿਹੜੀ ਆ ਸੌ ਚੁਕਾਈ ਜਾਵੇਗੀ ਜੀ ਨਰਿੰਦਰ ਜੇਕਰ ਲੁਧਿਆਣਾ ਦੀ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਕੋਲ ਗਿਣਤੀ ਘੱਟ ਸੀਗੀ ਕਾਉਂਸਲਰਾਂ ਦੀ ਤੇ ਜਿਹੜੇ ਜੋੜ ਤੋੜ ਹੁੰਦੇ ਦਿਖਾਈ ਦਿੱਤੇ ਲੱਗਦਾ ਕਿ ਉਹ ਜੋੜ ਤੋੜ ਦਾ ਅਸਰ ਜਿਹੜਾ ਇਹ ਜਿਹੜੇ ਅਹੁਦੇਦਾਰ ਅੱਜ ਚੁਣੇ ਜਾਣੇ ਨੇ ਉਹਨਾਂ ਤੇ ਵੀ ਪਰਛਾਵਾਂ ਪੈ ਰਿਹਾ ਆ ਬਿਲਕੁਲ ਦੇਖੋ ਮੈਂ ਜਿਵੇਂ ਦੱਸਿਆ ਕਿ ਲੁਧਿਆਣਾ ਦੇ ਵਿੱਚ 95 ਵਾਰਡ ਨੇ ਆਮ ਆਦਮੀ ਪਾਰਟੀ ਕੋਲ 41 ਸੀਟਾਂ ਸੀਗੀਆਂ ਕਾਂਗਰਸ ਕੋਲ 30 ਸੀਟਾਂ ਸੀਗੀਆਂ ਭਾਜਪਾ ਕੋਲ 19 ਸੀਟਾਂ ਸੀਗੀਆਂ ਦੋ ਕਾਲੇ ਦਲ ਦੇ ਸੀ ਤਿੰਨ ਆਜ਼ਾਦ ਉਮੀਦਵਾਰ ਜਿਹੜੇ ਨੇ ਉਹ ਚੁਣੇ ਗਏ ਸੀ ਤਾਂ ਪਿਛਲੇ ਥੀ ਦਿਨ ਤੋਂ ਜੋਰ-ਤੋਰ ਜਿਹੜਾ ਆ ਆਮ ਆਦਮੀ ਪਾਰਟੀ ਲਗਾ ਰਹੀ ਸੀ ਉਹਨਾਂ ਵੱਲੋਂ ਸਹੀ ਕਹਿ ਲੱਗਿਆ ਸੀ ਕਿ ਲੁਧਿਆਣਾ ਦੇ ਵਿੱਚ ਜਦੋਂ ਵੀ ਮੇਰ ਬਣਾਇਆ ਜਾਵੇਗਾ ਤਾਂ ਉਹ ਆਮ ਆਦਮੀ ਪਾਰਟੀ ਦਾ ਹੀ ਮੇਰ ਬਣੇਗਾ ਤਾਂ ਇਹ ਜੋਰ-ਤੋਰ ਦੀ ਸਥਿਤੀ ਜਿਹੜੀ ਆ ਕਾਮਯਾਬ ਹੋਈ ਆ ਹਾਲਾਂਕਿ ਇਸ ਤੋਂ ਪਹਿਲਾਂ ਕਿ 14 ਤਰੀਕ ਨੂੰ ਸਮਾਗਮ ਰੱਖਿਆ ਤਾਂ ਇਸ ਤੋਂ ਦੁਰਾਣੇ ਇੱਕ ਵੱਡਾ ਹਾਦਸਾ ਹੋ ਗਿਆ ਸੀ ਜਿਹੜੇ ਵਿਧਾਇਕ ਨੇ ਗੁੱਡੀ ਬੋਗੀ ਉਹਨਾਂ ਦੀ ਮੌਤ ਹੋ ਗਈ ਸੀ ਤਾਂ ਇਹ ਸਮਾਗਮ ਜਿਹੜਾ ਵਾ ਅਗਲੇ ਸਾਲ ਦਿੱਤਾ ਜਾ ਸੀ ਤਾਂ ਅੱਜ ਇਹ ਫਾਈਨਲ ਜਿਹੜਾ ਵਾ ਮੀਰ ਪਨਾ ਦਿੱਤਾ ਜਾਵੇਗਾ ਸਮਾਗਮ ਤੋਂ ਪਹਿਲਾਂ ਇਸੇ ਵੀ ਦੱਸ ਦਿੰਨੀ ਹਾਂ ਕਿ ਜਿਹੜੀ ਸ਼ਰਧਾਂਜਲੀ ਜਿਹੜੀ ਆ ਉਹ ਵੀ ਦਿੱਤੀ ਜਾਵੇਗੀ ਗੁੱਡੀ ਬੋਗੀ ਉਹਨਾਂ ਦੀ ਮੌਤ ਤੋਂ ਬਾਅਦ ਅੱਜ ਉਹਨਾਂ ਦੀ ਜਿਹੜੀ ਸ਼ਰਧਾਂਜਲੀ ਜਿਹੜੀ ਆ ਉਹ ਉਸੇ ਗੁਨਾਲ ਦੇ ਭਵਨ ਦੇ ਵਿੱਚ ਰੱਖੀ ਜਾਵੇਗੀ ਉਸ ਤੋਂ ਬਾਅਦ ਇਸ ਸੌਚ ਸਮਾਗਮ ਜਿਹੜਾ ਵਾ ਕੀਤਾ ਜਾਵੇਗਾ ਜੀ ਤਬਾਹਵਾਦ ਸ਼ੁਕਰੀਆ ਨਰਿੰਦਰ ਜੀ ਤਾਂ ਬਿਲਕੁਲ ਜਿਹੜੀ ਲੁਧਿਆਣਾ ਨੂੰ ਲੈ ਕੇ ਵੱਡੀ ਖਬਰ ਤੁਹਾ ਤਾਂ ਨਵੇਂ ਅਹੁਦੇਦਾਰਾਂ ਨੂੰ ਅੱਜ ਸੌਂ ਚੁਕਾਈ ਜਾਵੇਗੀ ਤੇ ਦੱਸ ਦਈਏ ਕਿ ਜਿਹੜੇ ਨਾਮ ਫਾਈਨਲ ਹੋਏ ਨੇ ਤਾਂ ਜਗਬਾਣੀ ਦੇ ਕੋਲ ਐਕਸਕਲੂਸਿਵ ਜਾਣਕਾਰੀ ਹੈਗੀ ਆ ਤਾਂ ਇੰਦਰਜੀਤ ਕੌਰ ਜਿਹੜੇ ਲੁਧਿਆਣ ਦੇ ਪਹਿਲੇ ਮਹਿਲੇ ਮਹਿਲਾ ਮੇਅਰ ਹੋਣਗੇ ਇਸ ਤੋਂ ਇਲਾਵਾ ਜੇਕਰ ਸੀਨੀਅਰ ਡਿਪਟੀ ਮੇਅਰ ਦੀ ਗੱਲ ਕੀਤੀ ਜਾਵੇ ਤਾਂ ਰਕੇਸ਼ ਪ੍ਰਾਸ਼ਰ ਜਿਹੜੇ ਪੱਪੀ ਪ੍ਰਾਸ਼ਰ ਹੋਰਾਂ ਦੇ ਭਰਾ ਨੇ ਉਹਨਾਂ ਨੂੰ ਸੀਨੀਅਰ ਡਿਪਟੀ ਮੇਅਰ ਉਹ ਬਣਾਇਆ ਜਾਵੇਗਾ ਇਸ ਤੋਂ ਇਲਾਵਾ ਪ੍ਰਿੰਸ ਜੋਹਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਡਿਪਟੀ ਮੇਅਰ ਬਣਾਇਆ ਜਾਵੇਗਾ ਤਾਂ 11 ਵਜੇ ਜਿਹੜੇ ਅੱਜ ਸੌਂ ਚੁੱਕ ਸਮਾਗਮ ਹੋਵੇਗਾ ਤੇ ਬਾਅਦ ਚ ਅਹੁਦੇਦਾਰਾਂ ਨੂੰ ਜਿਹੜੀ ਇਹ ਸੌਂਟ ਚੁਕਾਈ ਜਾਵੇਗੀ